ਕਰੀਏ ਤੇ ਮੈਂ ਵੀਡੀਓ
ਆਹ ਜਿਹੜੀ ਪਾਈਪ ਦੇ ਉੱਤੇ ਬੈਂਡੀ ਕਸੀ ਹੋਈ ਤੁਸੀਂ ਵੇਖ ਰਹੇ ਹੋ ਨਾ, ਇਹ ਬਹੁਤ ਔਖੀ ਖੁੱਲ੍ਹਦੀ ਹੁੰਦੀ ਹੈ। ਤੇ ਆਪਾਂ ਅੱਜ ਵੇਖਦੇ ਹਾਂ ਵੀ ਪੰਜ ਜਾਣੇ ਲੱਗੇ ਪਏ ਨੇ ਨੌਜਵਾਨ, ਵੀ
ਆਇਆ।
ਹਥੌੜੀ ਕਿ ਮੰਗਣੇ।
ਇਹਨੂੰ ਕਿਵੇਂ ਖੋਲ੍ਹਦੇ ਨੇ ਤੇ ਇਹਦਾ ਕੀ ਕਰਨਗੇ ਇਹ। ਆਜੋ ਆਪਾਂ ਵੇਖੀਏ।
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਚੱਕ ਦੇ, ਚੱਕ ਦੇ। ਮੇਰੇ ਸੀ ਜਾਣੇ ਹੋਏ ਪਏ ਹਲਦੀਆਂ ਖੁੱਲੂਗਾ।
ਚੱਲ ਭਾਈ, ਆਹ ਜਿੱਤ ਲਈ ਜੰਗ ਓਏ, ਜੰਗ ਜਿੱਤ ਲਈ ਯਾਰ, ਬੰਦਿਆਂ ਦੀ ਮਾਇਆ ਭਾਈ।
ਪਾਸਾ ਉਲਟਾ ਦੇ, ਪਾਸਾ ਉਲਟਾ ਦੇ।
ਮਾਇਆ ਮਾਇਆ ਆਪਦੀ ਹੋਊਗੀ, ਬੰਦੇ ਨੇ ਕਾਹਦੀ ਮਾਇਆ?
ਇਧਰ ਇਧਰ ਦੱਬ ਦੱਬ ਕਰਕੇ ਬਸ ਕੋਈ ਨਾ।
ਮੈਂ ਝਗਣੇ ਦੀ ਹੈ, ਝਗੜੇ ਦੀ ਮਾਇਆ।
ਮਾਇਆ ਆਪਦੇ। ਮਾਇਆ ਆਹ ਚੱਕ ਦੇ ਫੱਟੇ।
ਹੱਥ ਨਾਲ ਦੇ, ਹੱਥ ਨਾਲ ਗੇੜਾ, ਹੱਥ ਨਾਲ ਗੇੜਾ।
ਦੇ ਦੇ ਮਨਿੰਦਰ ਕੜਾ ਆਹ ਦੇ ਦੇ, ਐਂ ਦੇ ਦੇ ਦੇ।
ਇਹਦੇ ਜੋਰ ਨਾ ਲਾ ਦੀ। ਆ ਦੇਖੀ ਕਿੱਧਰ ਨੂੰ ਮੂੰਹ ਮਾਰੀ ਨਾ ਯਾਰ।
ਦੋ ਤਿੰਨ ਬੰਦੇ ਦਿਓ। ਇੱਧਰ ਨੂੰ, ਇੱਧਰ ਕਰ ਦੇ। ਆਈ ਫੇ ਪੱਕਾ ਵੱਜਿਆ ਸੀ, ਮੱਕ ਦਾ ਕਰ ਦੋ।
ਓਏ ਹੋਏ, ਖੜ ਜਾ, ਹੱਥ ਦੀ ਚੁੰਡੀ ਬਣਾ ਦੇ ਹੱਥ ਦੀ। ਖੜ ਜਾ, ਖੜ ਜਾ, ਖੜ
ਖਾਲ ਤੇ ਰੱਖ ਲਓ, ਖਾਲ ਤੇ, ਖਾਲ ਤੇ, ਖਾਲ ਤੇ ਪਾਊਗਾ।
ਇਹਨੂੰ ਐ ਰੱਖ ਲੈ ਯਾਰ, ਐ ਰੱਖ ਇਹਨੂੰ, ਐ ਰੱਖ।
ਆ ਪੱਤਾ ਜਾਂ ਤਾਂ ਨਹੀਂ ਭਾਈ ਇਹਦੇ ਥੱਲੇ।
ਚਲੋ ਉਵੇਂ ਕਰ ਲਓ ਫਿਰ, ਚਲੋ ਮਾਰੋ ਗੁੱਸੇ ਨੂੰ, ਉਵੇਂ ਕਰ ਲਓ।
ਤੂੰ ਪਹਿਲੇ ਢਾ ਦਿੰਦਾ ਇਹਨੂੰ। ਨਹੀਂ ਹਟਦਾ। ਕੋਈ ਨੀ ਬਾ, ਕੋਈ ਨੀ, ਕੋਈ ਨੀ।
ਉਹ ਤਾਂ ਯਾਰ ਖੁੱਲ ਗਏ ਸੀ।
ਆਹੋ, ਖੁੱਲ ਗਿਆ।
ਖੁੱਲ ਗਿਆ ਸੀ ਮਾਲਾ, ਜ਼ਿਆਦੇ ਉਹ ਲੱਗ ਗਏ ਨਾ ਫਿਰ ਲੈਣ
ਅੱਛਾ,
ਹਾਂ,
ਵੀ ਐ ਹੱਥਾਂ ਨਹੀਂ ਖੋਲ ਲਾਂਗੇ।
ਇੰਟਰਸਟ ਲੈਣ
ਇੰਟਰਸਟ ਬਣਾ ਦੇਗੇ।
ਹਾਂ, ਉਹ ਤਾਂ ਖੁੱਲੀ ਜਾਂਦਾ ਵਿਚਾਰਾ।
ਉਹ ਤਾਂ ਵਿਚਾਰਾ ਪੋਲਾ ਹੋ ਗਿਆ।
ਓਹੋ, ਦੇ ਦੇ ਆ, ਫੇਰ ਦੇ ਮੈਂ ਉਹਦੇ ਨੂੰ ਹੋਰ।
ਹੋਰ ਦੇ ਦੇ।
ਚੱਲ ਯਾਰ, ਮੈਨੂੰ ਐ ਨਾ ਇਹਨਾਂ ਦੀ ਮਥੀ ਨਹੀਂ ਪੂਰੀ ਹੋਣੀ, ਮੈਂ ਕਿਹਾ ਲਿਆ ਯਾਰ ਰਿੰਗ ਜਾ ਆਹ ਫੜ ਲੈ।
ਹੋਰ ਫੇਰ ਦੇ, ਹੋਰ ਫੇਰ ਦੇ, ਹੋਰ ਫੇਰ ਦੇ। ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ, ਨੱਪ ਦੇ, ਨੱਪ ਦੇ, ਨੱਪ ਦੇ।
ਹਾਂ ਹਾਂ, ਲੋਟਾ ਹੈ।
ਮੈਨੂੰ ਐ ਲੱਗਦਾ ਵੀ ਆਹ ਤਰੀਕੇ ਨਾਲ ਲੈ ਜਾਣਗੇ ਕੰਮ ਦੱਬ ਕੇ।
ਮੈਂ ਕਾਟਾ ਕਾਟਾ ਉੱਪੀ ਰੱਖ ਬਸ।
ਖੁੱਲ੍ਹ ਹਜੇ ਵੀ ਨਹੀਂ ਰਹੀ, ਪਰ ਲੱਗਦਾ ਵੀ
ਜੇ ਖੁੱਲ ਗਿਆ
ਖੋਲ੍ਹਣਗੇ ਨੌਜਵਾਨ। ਲੈ ਵੀ ਜਮਾਂ ਸਿੰਗ ਅੜੇ ਪਏ ਨਾ, ਇੱਕ ਟੰਬਾ ਪਾਈ ਖੜਾ ਇੱਧਰ
ਅੱਧੀ ਤਾਸ ਖਾਈ ਤਾਸ ਖਾਈ ਜਾਂਦਾ।
ਬੈਂਡੀ 'ਚ, ਇਹ ਕੱਢਦਾ ਖੁੱਬੇ ਕੰਮ।
ਆਈ ਖੋਲਾ ਕਲੱਪ ਜਾ ਯਾਰ, ਇਹੀ ਖੁੱਲ ਜੂਗੀ।
ਕਿਉਂ ਟੱਕਰਾਂ ਮਾਰੀ ਜਾਂਦਾ?
ਤੇ ਉੱਤੋਂ ਸੂਰਜ ਵੀ 2:30 ਵਜੇ ਪੈਣ, ਬਾਹਲੀ ਕਰੜੀ ਧੁੱਪ ਹੈਗੀ ਜੇਠ ਦੀ।
ਰੀਲ ਲਾਇਆ ਸੀ ਓਏ।
ਐਂ ਲੱਗਿਆ ਹੋਇਆ ਹੈ ਨਾ,
ਜੀ ਚੱਕਣਾ ਸੀ ਤੇ ਬਈ ਮੈਂ ਗੁੜ ਖਾ ਕੇ
ਜਮਾਂ ਮੁੜਕੋ ਮੁੜਕੀ ਹੋਏ ਪਏ ਨੇ ਨੌਜਵਾਨ।
ਤਾਂ ਚੱਕੋ ਬੰਦਿਓ, ਇੱਧਰ ਰੱਖ ਲੋ ਆ ਵਿੱਚ ਪਾ ਲੋ ਇਹਦੇ।
ਲੈ ਆ ਚੱਕ, ਆ ਭਾਲ ਲੈ ਨਵਾਂ ਤਰੀਕਾ।
ਇੱਧਰ ਮੈਂ ਬਹਿ ਜਾਣਾ।
ਆ ਰਬੜ ਦੀ ਪੈਪ ਦੀ ਧਰ ਲਈ, ਇਹ ਮੈਨੂੰ ਲੱਗਦਾ ਖੋਲ੍ਹਤਾ ਗਲ ਜਾ। ਚੱਕ ਵੀ ਦੇਖੀ।
ਬਸ ਤੂੰ ਪਲੇਟ ਫੇਰੇ ਸਾਰੇ
ਕੱਟੂ ਦੇ ਪਾਪਾ ਇੰਦਰੋ, ਕੱਟੂ ਦੇ ਪਰ ਇੱਥੇ ਲਿਬੜ ਗਿਆ, ਕੱਟੂ ਚੱਕ ਲੈ।
ਇਹ ਮੈਂ ਲਿਬੜਨਾ ਨਹੀਂ।
ਲਿਬੜਨਾ ਨਹੀਂ ਕੱਟੂ।
ਪਹਿਲੇ ਤੇ ਪਹਿਲੇ ਦੋਰੇ ਕਸਾਂਗੇ, ਜਾ।
ਉਹਦਾ ਬਾਅਦ ਚ ਤਾਂ ਹਾਂ ਕਸਿਆ ਜਾਊਗਾ ਸੌਖਾ ਹੀ।
ਉਹ ਗੱਡੀ ਦੀ ਪਾਵਾਂਗੇ।
ਤਾਂ ਕਸਾਂਗੇ, ਆਪਣੇ ਚੂੜੀਆਂ ਹੈ ਨਹੀਂ ਆ ਜਾ।
ਓਏ ਹੁਣੀ ਕਸਾਂਗੇ। ਹੈਂ?
ਚੂੜੀਆਂ ਹੈ ਨਹੀਂ, ਉਹ ਹੈ ਨਹੀਂ ਆਪਣੇ ਕੋਲ।
ਕਿਆ ਚੀਜ਼ ਆ?
ਆ ਬੈਂਡੀ ਨਹੀਂ ਖੁੱਲੀ।
ਆਈਂ ਕਸਣਾ ਕਿ ਤਾਂ ਕਸਾਂਗੇ?
ਲੈ ਬਈ ਖੋਲ੍ਹਤਾ, ਕਰਤਾ ਕੰਮ ਯਾ।
ਉਹ ਹੈ ਨਹੀਂ, ਬੈਂਡੀ ਨਹੀਂ ਖੁੱਲੀ।
ਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਮਿਲਾਂਗੇ ਹੁਣ।